ਤਖਤਾ ਹੁੰਦਾ ਜਿਵੇਂ ਆਪਣੇ ਗੇਟ ਹੁੰਦਾ ਨਾ, ਗੇਟ, ਦਰਵਾਜ਼ਾ, ਬੂਹਾ, ਐ ਸਾਡੇ ਕਹਿੰਦੇ ਤਖਤਾ ਭੇੜਦੇ, ਤਖਤਾ ਕਹਿੰਦੇ ਹਨਾ। ਤਾਂ ਉਹ ਮੈਂ ਇੱਕ ਲਾਈਨ ਬਣਾਈ ਸੀਗੀ ਕਿ ਕਦੇ ਅਸੀਂ 18-19 ਸਾਲਾਂ ਦੇ ਤਖ਼ਤ ਸਾਂਭ ਲੈਂਦੇ ਸਾਂ ਤੇ ਅੱਜ 18-19 ਸਾਲਾਂ ਦੇ ਅਸੀਂ ਦੂਜੇ ਦੇਸਾਂ ਦੇ ਤਖਤੇ ਖੜਕਾ ਰਹੇ ਹਾਂ ਨਾ ਵੀ ਸਾਨੂੰ ਅੰਦਰ ਆਉਣ ਦਿਓ।
ਅੰਦਰ ਆਉਣ ਦਿਓ।
ਇਹ ਸਾਡੀ ਟ੍ਰੈਜਡੀ ਹੈ। ਅਸੀਂ ਆਪਣੇ ਬਲੱਡ ਨੂੰ, ਆਪਣੀਆਂ ਜਨਰੇਸ਼ਨਸ ਨੂੰ ਕਿਉਂ ਨਹੀਂ ਦੱਸ ਪਾਏ ਵੀ ਯਾਰ ਅਸੀਂ ਰਾਜੇ ਹਾਂ, ਅਸੀਂ ਰਾਜ ਕੀਤਾ ਹੈ, ਵੀ 19 ਸਾਲਾਂ ਦਿਆਂ ਨੇ ਲਾਹੌਰ ਦਾ ਤਖ਼ਤ ਸਾਂਭਿਆ ਸੀਗਾ। ਬਹੁਤ ਵੱਡੀ ਗੱਲ ਹੈ। ਅੱਜ ਮੇਰੇ ਖਿਆਲ 'ਚ ਆਪਾਂ ਸ਼ਾਇਦ ਇਹ ਸਮਝ ਨਹੀਂ ਪਾ ਰਹੇ ਕਿ ਰਾਜੇ ਹੀ ਬਣ ਜਾਂਦੇ ਸਾਂ, ਇੰਨਾ ਭਰੋਸਾ ਸੀਗਾ ਸਾਨੂੰ ਸਾਡੇ ਤੇ ਲੋਕਾਂ ਨੂੰ। ਤੇ ਅੱਜ ਅਸੀਂ 18-19 ਸਾਲਾਂ ਦੇ ਨੂੰ ਜੇ ਉਹ ਕਹਿੰਦਾ ਕਿ ਮੈਂ ਅਫਸਰ ਵੀ ਲੱਗਣਾ ਤੇ ਮਾਂ ਪਿਓ ਕਹਿੰਦਾ ਤੂੰ ਲੱਗੇਗਾ ਅਫਸਰ, ਹਨਾ।
ਸਾਡਾ ਨਹੀਂ ਯਕੀਨ ਰਿਹਾ।
ਯਕੀਨ ਨਹੀਂ ਰਿਹਾ, ਅਸੀਂ ਆਪਣੇ ਯਕੀਨ ਗਵਾਤਾ।